Hello YouTube family, ਕਿਵੇਂ ਹੋ ਜੀ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। Then ਸਾਰੇ ਜਣਿਆਂ ਦਾ ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਐਂਡ ਕੱਲ ਪੂਰਾ ਦਿਨ ਪੈਂਦੀ ਰਹੀ ਕਹਿੰਦੇ ਬਾਰਿਸ਼, ਅੱਜ ਵੀ ਪੂਰਾ ਦਿਨ। ਇੱਧਰ ਦੇਖ ਸਕਦੇ ਹੋ ਵਿਊ, ਦੇਖੋ ਕਿੰਨਾ ਚਿੱਕੜ ਹੋ ਗਿਆ ਹਨਾ। ਅੱਜ ਵੀ ਮੋਰ ਸਵੇਰ ਦੀ ਮਤਲਬ ਕਿ ਬਾਰਿਸ਼ ਪਈ ਜਾਂਦੀ ਹੈ। ਆਪਣਾ ਨੰਨੀ ਮੁੰਨੀ ਕਹਿੰਦੇ ਅੰਦਰ ਬੈਠਾ ਹੋਇਆ ਆ ਪਿਆਰਾ ਜਿਹਾ। ਆਵਾਜ਼ ਆ ਰਹੀ ਪੰਛੀਆਂ ਦੀ, ਸੁਣੋ ਆਵਾਜ਼। ਓਏ ਨੰਨੂ, ਨੰਨੀ, ਓਏ ਮੱਖੀਆਂ ਬਹਿੰਦੀਆਂ ਪਈਆਂ ਮੂੰਹ ਦੇ ਉੱਤੇ ਅੜਾ। ਓਏ ਕੱਕੀ, ਮੈਨੂੰ ਸੱਚੀ ਬੜਾ ਪਿਆਰਾ ਲੱਗਦਾ। ਸੋ ਗਾਇਜ਼, ਹੁਣ ਆਪਾਂ ਜਾਂਦੇ ਹਾਂ ਜੀ ਘਰੇ। ਅੱਜ ਮੈਂ ਜਾਊਂਗੀ ਵਿਦਆਊਟ, ਕਿਉਂਕਿ ਰਾਤ ਨੂੰ ਆਈ ਸੀ, ਲੇਟ ਆਈ ਸੀ ਘਰੇ, ਤੇ ਉਹਦੇ ਕਰਕੇ ਬਾਰਿਸ਼ ਕਾਰਨ ਯੂਨੀਫਾਰਮ ਵਗੈਰਾ ਸਭ ਕੁਝ ਉਹ ਵਾਸ਼ ਕਰਨ ਵਾਲਾ ਹੈਗਾ ਹੈ ਹਨਾ, ਤਾਂ ਇਸ ਕਰਕੇ ਆਪਾਂ ਅੱਜ ਵਿਦਆਊਟ ਜਾ ਰਹੇ ਹਾਂ। ਹਲੇ ਮੈਂ ਰੈਡੀ ਹੋਣਾ, ਆਪਣਾ ਤਿਆਰ ਹੋਣਾ, ਸਿਰ ਕਰਨਾ, ਬਸ ਫਰੈਸ਼ ਹੋ ਕੇ ਹਲੇ ਆਪਣਾ। ਹੁਣ ਸਭ ਤੋਂ ਪਹਿਲਾਂ ਮੈਂ ਖਾਣਾ ਆਪਣਾ ਪੈਕ ਕਰ ਲਵਾਂ। ਅੱਜ ਮੇਰੇ ਪਲਾਨ ਹੈ ਮੈਗੀ ਬਣਾਉਣ ਦਾ, ਮੈਗੀ ਬਣਾਉਂਦੇ ਆਪਾਂ। Then ਪਹਿਲਾਂ ਨਾ ਗੱਡੀ ਦੇ ਉੱਤੇ ਕਵਰ ਦੇਣ ਲੱਗੇ, ਫਿਰ ਅਸੀਂ ਸੋਚਿਆ ਕਿ ਨਹੀਂ, ਕਵਰ ਵੀ ਗਿੱਲਾ ਹੈ, ਗੱਡੀ ਵੀ ਗਿੱਲੀ ਹੈ, फिर प्लान कैंसिल। हमारा प्लान फिर तो हो गया कैंसिल। और आज मुंडा जा रहा है स्कूल। जस
ਰੋਟੀ।
रोटी खा ला। वो आप खा लो ना रोटी, मैं तो खा लूँगी। आज चला स्कूल है। Very good. So hey guys, ਇੱਧਰ ਆਪਾਂ ਬਣਾਉਣ ਲੱਗਿਆ ਜੀ ਮੈਗੀ। ਕੜਾਈ ਦੇ ਵਿੱਚ ਥੋੜਾ ਜਿਹਾ ਆਪਾਂ ਤੇਲ ਪਾ ਲਿਆ ਹੈ, then ਉਸ ਤੋਂ ਬਾਅਦ ਥੋੜਾ ਜਿਹਾ ਜੀਰਾ। ਅੱਜ ਆਪਾਂ ਬਣਾਵਾਂਗੇ ਸੂਪ ਵਾਲੀ ਮੈਗੀ ਐਂਡ ਉਸ ਦੇ ਵਿੱਚ ਆਪਾਂ ਦੇਖ ਸਕਦੇ ਹੋ। ਸੋ ਹੇ ਗਾਇਜ਼, ਤੇਲ ਨੂੰ ਗਰਮ ਕਰਕੇ ਉਸ ਦੇ ਵਿੱਚ ਥੋੜਾ ਜਿਹਾ ਮੈਂ ਜ਼ੀਰਾ ਪਾ ਕੇ, then ਉਸ ਦੇ ਵਿੱਚ ਮੈਂ ਪਿਆਜ਼, ਓਨਲੀ ਪਿਆਜ਼ ਹੀ ਪਾਏ ਆ, ਹੋਰ ਕੁਝ ਨਹੀਂ ਪਾਇਆ ਹੈਗਾ ਗਾ। ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮੈਂ ਪਕਾਉਂਗੀ। ਐਂਡ ਉਸ ਤੋਂ ਬਾਅਦ ਗਾਇਸ ਇਸ ਦੇ ਵਿੱਚ ਸਾਰਾ ਮਸਾਲਾ ਆਪਾਂ ਦੇਖ ਸਕਦੇ ਹੋ। ਐਂਡ ਉਸ ਤੋਂ ਬਾਅਦ ਇਸ ਦੇ ਵਿੱਚ ਪਾਣੀ।
ਐਂਡ ਉਸ ਤੋਂ ਬਾਅਦ ਇਸ ਦੇ ਵਿੱਚ ਮੈਂ ਪਾਣੀ ਪਾਉਂਗੀ। ਐਂਡ ਗਾਇਜ਼, ਪਾਣੀ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਆਪਣਾ ਤੇਲ ਗਰਮ ਕਰਕੇ ਥੋੜ੍ਹਾ ਜਿਹਾ ਜ਼ੀਰਾ ਪਾਇਆ ਸੀ। ਉਹ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਪਾਉਣਾ ਕਿ ਨਹੀਂ ਪਾਉਣਾਗਾ। ਅਤੇ ਗੰਢੇ ਵਾਸ਼ ਚੰਗੀ ਤਰ੍ਹਾਂ ਆਪਾਂ ਪਿਆਜ਼ ਕਰ ਲਏ ਸੀ। ਵਾਸ਼ ਕਰਨ ਤੋਂ ਬਾਅਦ ਉਸ ਤੋਂ ਬਾਅਦ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਮੈਂ ਵਿੱਚ ਸਾਰਾ ਮਸਾਲਾ ਐਡ ਕਰਤਾ। Then ਉਸ ਤੋਂ ਬਾਅਦ ਦੇਖ ਸਕਦੇ ਹੋ ਇਸ ਦੇ ਵਿੱਚ ਇੱਕ ਪੈਕੇਟ ਮੈਗੀ ਦਾ। ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ। ਸੋ ਹੇ ਗਾਇਜ਼, ਮੈਂ ਦੇਖੋ ਕਿੰਨਾ ਗੰਦਾ ਹੋਇਆ ਪਿਆ। ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਆਪਾਂ ਕਰਾਂਗੀ ਮੈਂ ਆਪਣਾ ਮੇਕਅਪ, ਸੈਲਫ ਮੇਕਅਪ। ਇੱਕ ਹੱਥ ਨਾਲ ਵਲੌਗ ਬਣਾ ਰਹੀ ਹਾਂ, ਦੇਖ ਸਕਦੇ ਹੋ। ਬਲੈਂਡਰ ਨੂੰ ਜਦੋਂ ਵੀ ਤੁਸੀਂ ਮੇਕਅਪ ਕਰਨਾ, ਚੰਗੀ ਤਰ੍ਹਾਂ ਇਸ ਨੂੰ ਵਾਸ਼ ਕਰਕੇ ਇੱਦਾਂ ਦੇਖ ਸਕਦੇ ਹੋ, ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਆਉਣਾ ਚਾਹੀਦਾ। Then ਉਸ ਤੋਂ ਬਾਅਦ ਇਸ ਨੂੰ ਟਾਵਲ ਨਾਲ ਚਾਹੇ ਕਿਸੇ ਵੀ ਕੱਪੜੇ ਨਾਲ ਇੱਦਾਂ ਸਾਫ਼ ਕਰ ਲੈਣਾ। ਐਂਡ ਗਾਇਸ, ਉਸ ਤੋਂ ਬਾਅਦ ਮੇਰੇ ਕੋਲ ਇਹ ਵਾਲਾ ਬੇਸਿਕ ਜਿਹਾ ਸਮਾਨ ਹੈ ਜਿਹਦੇ ਨਾਲ ਮੈਂ ਆਪਣਾ ਮੇਕਅਪ ਕਰੂੰਗੀ। ਸੋ ਮੇਕਅਪ ਕਰਨ ਤੋਂ ਪਹਿਲਾਂ ਆਪਣੀ ਮੈਗੀ ਹੋ ਚੁੱਕੀ ਹੈ ਬਣ ਕੇ ਰੈਡੀ। ਐਂਡ ਹੁਣ ਇਸ ਨੂੰ ਆਪਾਂ ਕੱਢਾਂਗੇ ਟਿਫਨ ਦੇ ਵਿੱਚ। ਮੈਂ ਉਹਨਾਂ ਨੂੰ ਸੁੱਕ ਜੇ ਆਪਣਾ ਸੌਰੀ ਠੰਡੀ ਹੋ ਜਾਏਗੀ, ਉਹਨਾਂ ਟਾਈਮ ਮੈਂ ਆਪਣੇ ਮੇਕਅਪ ਕਰਦੀ ਹਾਂ। ਮੇਕਅਪ ਦੇ ਲਈ ਮੇਰੇ ਕੋਲ ਹੈਗੀ ਹੈ ਜੀ ਲੈਕਮੀ CC cream. ਸਭ ਤੋਂ ਪਹਿਲਾਂ ਤੁਸੀਂ ਫੇਸ ਨੂੰ CTM ਕਰਨਾ, ਮੇਰਾ ਫੇਸ ਕਲੀਨ ਹੈ। ਉਸ ਤੋਂ ਬਾਅਦ ਮੈਂ ਇਹੀ ਕਰੀਮ ਦੇ ਵਿੱਚ ਤੁਹਾਨੂੰ ਪ੍ਰਾਈਮਰ ਵਿਦ ਫਾਊਂਡੇਸ਼ਨ, ਗਲੋ ਸਭ ਕੁਝ ਇਹਦੇ ਵਿੱਚ ਮਿਲ ਜਾਏਗਾ ਤੁਹਾਨੂੰ। ਇਹ ਓਨਲੀ ਕਰੀਮ ਕੱਲੀ ਮੈਂ ਯੂਜ਼ ਕਰੂੰਗੀ ਆਪਣੇ ਫੇਸ ਦੇ ਉੱਪਰ। ਸੋ ਗਾਇਸ, ਪੂਰੇ ਫੇਸ ਤੇ ਮੈਂ ਲਗਾਉਂਗੀ। Then ਉਸ ਤੋਂ ਬਾਅਦ ਮੈਂ ਇਸ ਨੂੰ ਬਲੈਂਡ ਕਰੂੰਗੀ।
ਉਸ ਤੋਂ ਬਾਅਦ ਮੈਂ ਕੰਪੈਕਟ ਪਾਊਡਰ ਲਗਾਉਂਗੀ। ਗਾਇਜ਼, ਸਕੂਟੀ ਆਪਾਂ ਕਰ ਚੁੱਕੇ ਹਾਂ ਸਟਾਰਟ। ਉਸ ਤੋਂ ਬਾਅਦ ਮੈਂ ਰੈਡੀ ਹੋ ਚੁੱਕੀ ਹਾਂ। ਜਿਹਨੂੰ ਹੁਣ ਆਪਾਂ ਜਾਂਦੇ ਹਾਂ ਜੀ ਕੰਮ ਤੇ, ਮਿਲਦੇ ਹਾਂ ਤੁਹਾਨੂੰ ਆਣ ਕੇ, ਘਰ ਆਣ ਕੇ। ਵਲੌਗ ਦੇ ਨਾਲ ਤੁਸੀਂ ਸਾਰੇ ਜਾਣੇ ਲਾਸਟ ਤੱਕ ਬਣੇ ਰਹੋ। हेलो गाइस, घर में आ चुकी थी, तो अब हम क्या करने वाले हैं। हाँ जी एवरीवन, ਹੁਣੇ ਮੈਂ ਆਈ ਸੀ ਘਰ। Then ਘਰੇ ਆਉਣ ਸਾਰ ਹੀ ਆਪਾਂ ਆਪਣਾ ਸਮਾਨ ਰੱਖ ਦਿੱਤਾ ਆ, ਪਰਸ ਮੈਂ ਆਪਣਾ ਰੱਖ ਦਿੱਤਾ ਆ, ਟਿਫਨ ਮੈਂ ਆਪਣਾ ਕੱਢ ਦਿੱਤਾ ਆ ਬਾਹਰ। ਅੱਜ ਮੈਂ ਲੈ ਕੇ ਗਈ ਸੀ ਮੈਗੀ। ਤੇ ਜਦੋਂ ਬਰਤਨ ਸਾਫ਼ ਕਰਾਂਗੇ, ਟਿਫਨ ਵਗੈਰਾ ਉਦੋਂ ਧੋ ਲਾਂਗੇ। ਸਭ ਤੋਂ ਪਹਿਲਾਂ ਹੁਣ ਮੈਂ ਕੀ ਕਰਨਾ ਆ, ਸਭ ਤੋਂ ਪਹਿਲਾਂ ਨਾ ਮੈਂ ਇੱਕ ਛੋਟਾ ਜਿਹਾ ਆਪਣਾ ਨਸੀਲਾ, ਸਭ ਤੋਂ ਪਹਿਲਾਂ ਨਾ ਮੈਂ ਗਾਇਜ਼ ਆਪਣਾ, ਪਤਾ ਨਹੀਂ ਕਿਹਨੂੰ ਭੌਂਕ ਰਹੀ ਹੈ ਨਸੀਲਾ। ਸੋ ਹੇ ਗਾਇਜ਼, ਹੁਣ ਨਾ ਐਕਚੁਅਲੀ ਨਿਊ ਚੈਨਲ ਤੇ ਜਲਦੀ ਜਲਦੀ ਜਾਓ, ਆਪਣੀ ਵੀਡੀਓ ਚੈੱਕ ਕਰੋ। ਮੇਕਅਪ ਦੀ ਮੈਂ ਕੱਲ੍ਹ ਨੂੰ ਕਰਨ ਲੱਗੀ ਹਾਂ ਪਬਲਿਕ। ਜਿਨ੍ਹਾਂ ਨੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਲਦੀ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਮੈਂ ਨਵੇਂ ਚੈਨਲ ਲਈ ਵੀ ਵੀਡੀਓ ਅੱਜ ਬਣਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਮੈਂ ਸੌਰੀ ਫੀਲ ਕਰਦੀ ਹਾਂ ਆਪਣੀ ਆਡੀਅੰਸ ਨੂੰ, ਤਾਂ ਕਿ ਮੈਂ ਉਹਦੇ ਤੇ ਕਾਫੀ ਟਾਈਮ ਬਾਅਦ ਵੀਡੀਓ ਪਬਲਿਕ ਕਰਨ ਲੱਗੀ ਹਾਂ, ਬਟ ਜਿੰਨਾ ਕੁ ਮੇਰੇ ਕੋਲ ਟਾਈਮ ਹੁੰਦਾ ਮੈਂ ਆਪਣਾ ਐਡਜਸਟ ਕਰ ਰਹੀ ਹਾਂ, ਹਨਾ। ਹੁਣ ਮੈਂ ਆਪਣਾ ਸੈਟਅਪ ਕਿੱਦਾਂ, ਕਿੱਥੇ ਵੀਡੀਓ ਬਣਾਉਣੀ ਆ, ਅੱਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ ਅੰਦਰ ਜਾਂਦੀ ਹਾਂ। ਅੰਦਰ ਦੇਖ ਸਕਦੇ ਹੋ ਇੰਨਾ ਹਨੇਰਾ ਹੈ, ਬਾਹਰ ਮੌਸਮ ਅਜੀਬ ਜਿਹਾ ਹੈ ਅੱਜ। ਸੋ ਗਾਇਜ਼, ਇੱਥੇ ਬੈੱਡ ਤੇ ਮੈਂ ਆਪਣੀ ਵੀਡੀਓ ਸ਼ੂਟ ਕਰੂੰਗੀ।
ਇੱਥੇ ਬੈਠ ਕੇ। Then ਦੋਵੇਂ ਲਾਈਟਸ ਔਨ ਕਰ ਲਈਆਂ ਨੇ। Then ਇੱਥੇ ਬੈਠ ਕੇ ਆਪਾਂ ਮੇਕਅਪ ਵੀਡੀਓ ਸ਼ੂਟ ਕਰਾਂਗੇ। ਸੋ ਹੇ ਗਾਇਜ਼, ਦੇਖ ਸਕਦੇ ਹੋ ਤੁਸੀਂ ਕੁਝ ਇਸ ਤਰ੍ਹਾਂ ਦਾ ਸੈਟਅਪ, ਕਿਉਂਕਿ ਇੱਥੇ ਸਟੈਂਡ ਡਾਇਰੈਕਟਲੀ ਬੈੱਡ ਦੇ ਉੱਪਰ ਮੈਂ ਨਹੀਂ ਰੱਖ ਸਕਦੀ। ਕੁਝ ਇਸ ਤਰ੍ਹਾਂ ਰਿੰਗ ਲਾਈਟ ਨੂੰ ਮੈਂ ਸੈੱਟ ਕਰ ਲਿਆ, ਇਹਦੇ ਵਿੱਚ ਫੋਨ ਸੈੱਟ ਕਰੂੰਗੀ। Then ਆਪਣਾ ਇੱਥੇ ਬੈਠ ਕੇ ਮੈਂ ਆਪਣੀਆਂ ਵੀਡੀਓ ਸ਼ੂਟ ਕਰਨ ਵਾਲੀ ਹਾਂ। ਤੁਹਾਡੇ ਨਾਲ ਇੰਨਾ ਕੁ ਆਪਣਾ ਸ਼ੇਅਰ ਕੀਤਾ ਹੈ ਮੈਂ। ਹੁਣ ਲੈ ਕੇ ਆਨੇ ਆਪਾਂ ਮੇਕਅਪ ਸਮਾਨ, makeup kit and makeup product ਜਿੰਨੇ ਵੀ ਨੇ। ਸੋ ਹੇ ਗਾਇਜ਼, ਇੱਥੇ ਮੈਂ ਆਪਣਾ ਖਾਣਾ ਵੀ ਲੈ ਆਂਦਾ ਐਂਡ ਆਪਣਾ ਪ੍ਰੋਡਕਟਸ ਵੀ ਰੱਖ ਲਿਆ। ਹੁਣ ਮੈਂ ਬਣਾਉਣ ਲੱਗੀ ਹਾਂ ਜੀ ਵੀਡੀਓਜ਼, ਮੇਕਅਪ ਵੀਡੀਓ ਸ਼ੂਟ ਕਰਨ ਲੱਗੀ ਹਾਂ। ਦਾ ਨਿਊ ਚੈਨਲ ਤੇ ਤੁਹਾਨੂੰ ਵੀਡੀਓਜ਼ ਮਿਲੇਗੀ ਮੇਕਅਪ ਦੇ ਰਿਲੇਟਿਡ ਦੇਖਣ ਨੂੰ। ਐਂਡ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਕਮਿਊਨਿਟੀ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ ਮੇਰੇ ਇਸੇ ਚੈਨਲ ਦੇ ਵਿੱਚ, ਜਾ ਕੇ ਆਪਣੇ ਨਵੇਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਮਹਿਕਪ੍ਰੀਤ ਆਪਣਾ ਮਹਿਕ ਮੇਕਅਪ ਆਰਟਿਸਟ ਚੈਨਲ ਦਾ ਨਾਮ ਹੈ, ਦੂਸਰੇ ਚੈਨਲ ਦਾ ਨਾਮ। ਤਾਂ ਸਾਰੇ ਜਾਣੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਾਣੇ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤਾਂ ਕਿ ਮੈਂ ਜਲਦੀ ਜਲਦੀ ਵੀਡੀਓ ਬਣਾ ਦਾਂ ਆਪਣੀ ਆਡੀਅੰਸ ਲਈ ਸ਼ੇਅਰ ਕਰਨ ਨੂੰ। Bye bye.